ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Veg Cooking channel ਦੇ ਵਿੱਚ। ਤੇ ਅੱਜ ਆਪਾਂ ਜੀ ਬੈਂਗਣੀ ਦੀ ਭਰਵੀਂ ਸਬਜ਼ੀ ਬਣਾ ਕੇ ਤਿਆਰ ਕਰਾਂਗੇ। ਬੜੇ ਸੌਖੇ ਤਰੀਕੇ ਨਾਲ ਬਣਾਵਾਂਗੇ ਤੇ ਮਿੰਟੋ ਮਿੰਟ ਬਣਨ ਵਾਲੀ ਇਹ ਸਬਜ਼ੀ ਹੈ। ਤੇ ਤੁਸੀਂ ਵੀਡੀਓ ਸਾਰੀ ਦੇਖਿਓ ਤੇ ਚੰਗੀ ਲੱਗੀ ਤਾਂ ਲਾਈਕ ਵੀ ਜ਼ਰੂਰ ਕਰਿਓ ਜੀ। ਉਹਦੇ ਲਈ ਵੀ ਸਾਰਿਆਂ ਤੋਂ ਪਹਿਲਾਂ ਆਪਾਂ ਇੱਕ ਚਮਚਾ ਬੇਸਣ ਦਾ ਭੁੰਨਾਂਗੇ ਤੇ ਇਹਨੂੰ ਬੇਸਣ ਨੂੰ ਆਪਾਂ ਸੁੱਕਾ ਹੀ ਭੁੰਨ ਲਾਂਗੇ ਐਵੇਂ ਹੀ, ਕੋਈ ਤੇਲ ਤੂਲ ਨਹੀਂ, ਕੋਈ ਘਿਓ ਨਹੀਂ ਪਾਉਣਾ ਆਪਾਂ। ਤੇ 1-2 ਮਿੰਟਾਂ ਲਈ ਬੇਸਣ ਨੂੰ ਆਪਾਂ ਭੁੰਨ ਲਾਂਗੇ। ਇਹ ਤੋਂ ਬਾਅਦ ਇਹਦੇ ਵਿੱਚ ਨੋਰਮਲ ਜਿਹੜੀ ਆਪਾਂ ਮੇਥੀ ਦਾਲ 'ਚ ਪਾਉਣੀ ਹੁੰਦੀ ਆ, ਉਹ ਵੀ ਇਹਦੇ ਵਿੱਚ ਹੀ ਭੁੰਨੀ ਜਾਊਗੀ, ਕਿਉਂਕਿ ਕੜਾਹੀ ਬਹੁਤ ਗਰਮ ਹੈ। ਤੇ ਬੇਸਣ ਭੁੰਨਣ ਤੋਂ ਬਾਅਦ ਆਪਾਂ ਜਿਹੜਾ ਗੈਸ ਆ ਉਹ ਬੰਦ ਕਰ ਦੇਣਾ ਹੈ। ਤੇ ਇਹ ਤੋਂ ਬਾਅਦ ਆਪਾਂ ਮੇਥੀ ਤੇ ਆਪਣੇ ਜਿਹੜੇ ਮਸਾਲੇ ਨੋਰਮਲ ਆਪਾਂ ਪਾਉਣੇ ਆ, ਉਹ ਆਪਾਂ ਮਸਾਲੇ ਪਾ ਦੇਣੇ ਆ ਇਹਦੇ ਵਿੱਚ ਹੀ, ਤਾਂ ਕਿ ਇਹਦੇ ਵਿੱਚ ਹੀ ਭੁੰਨੇ ਜਾਣ। ਇਹ ਨੋਰਮਲ ਮਸਾਲੇ ਪਾਵਾਂਗੇ ਆਪਾਂ, ਲੂਣ, ਮਿਰਚ, ਮਸਾਲਾ ਤੇ ਹਲਦੀ ਪਾਊਡਰ ਤੇ ਇੱਕ ਆਪਾਂ ਥੋੜ੍ਹਾ ਜਿਹਾ ਪਾਇਆ ਜੀਰਾ ਪਾਊਡਰ। ਉਹ ਜੀਰਾ ਆਪਣਾ ਭੁੰਨ ਕੇ ਰੱਖਿਆ ਵਾ ਹੁੰਦਾ ਏ, ਉਹਨੂੰ ਪੀਸ ਕੇ ਰੱਖਿਆ ਵਾ ਹੁੰਦਾ ਏ। ਤੇ ਆਪਾਂ ਨੋਰਮਲ ਹੀ ਮਸਾਲੇ ਪਾ ਲਾਂਗੇ ਇਹਦੇ ਵਿੱਚ। ਤੇ ਕੜਾਹੀ ਆਪਣੀ ਗਰਮ ਹੈ, ਇਹਦੇ ਵਿੱਚ ਹੀ ਆਪਣੇ ਮਸਾਲੇ ਆ ਜਿਹੜੇ ਆਪਾਂ ਭੁੱਜ ਜਾਣਗੇ ਇਹ, ਤੇ ਆਪਾਂ ਨੂੰ ਕੋਈ ਵੀ ਤੇਲ ਤੂਲ ਪਾਉਣ ਦੀ ਲੋੜ ਨਹੀਂ। ਐਵੇਂ ਹੀ ਆਪਾਂ ਇਹਨਾਂ ਨੂੰ ਆਪਣੀ ਬੈਂਗਣੀ ਦੇ ਵਿੱਚ ਫਿਲ ਕਰਾਂਗੇ, ਭਰਾਂਗੇ ਆਪਾਂ। ਤੇ ਕੋਈ ਆਪਾਂ ਨੂੰ ਤੇਲ ਪਾਉਣ ਦੀ ਲੋੜ ਨਹੀਂ, ਸੁੱਕਾ ਮਸਾਲਾ ਹੀ ਆਪਾਂ ਆਪਣਾ ਜਿਹੜਾ ਬਣਾ ਕੇ ਤਿਆਰ ਕਰ ਲਿਆ। ਬਹੁਤ ਹੀ ਚਟਪਟੀ ਜਿਹੀ ਸਬਜ਼ੀ ਬਣਾ ਕੇ ਆਪਾਂ ਤਿਆਰ ਕਰਾਂਗੇ। ਤੇ ਇਹਦੇ ਵਿੱਚ ਆਪਾਂ ਚਾਟ ਮਸਾਲਾ ਵੀ ਪਾਇਆ ਏ। ਤੇ ਆਪਾਂ ਬੈਂਗਣੀਆਂ ਸੀਗੀਆਂ ਜਿਹੜੀਆਂ, ਉਹਨਾਂ ਨੂੰ ਧੋ ਕੇ ਸੁਕਾ ਲਿਆ ਏ। ਤੇ ਆਪਾਂ ਇਹਨਾਂ ਦੇ ਵਿੱਚ ਇੱਕ ਕੱਟ ਪਾ ਦਿਆਂਗੇ ਜੀ ਵਿਚਾਲੇ। ਬੜੇ ਸੌਖੇ ਜਿਹੇ ਮੈਥਡ ਨਾਲ ਬਣਾਵਾਂਗੇ ਆਪਾਂ। ਤੇ ਫਿਰ ਆਪਾਂ ਮਸਾਲਾ ਏ ਜਿਹੜਾ ਆਪਾਂ ਉਹ ਭਰ ਲਾਂਗੇ। ਤੇ ਦੋ ਮਿਰਚਾਂ ਵੀ ਆਪਾਂ ਕੱਟ ਕੇ ਰੱਖ ਲਈਆਂ ਏ, ਕੋਈ ਆਪਾਂ ਨੂੰ ਪਿਆਜ਼ ਪੂਜ ਕੱਟਣ ਦੀ ਲੋੜ ਨਹੀਂ। ਐਵੇਂ ਆਪਣੀ ਸਬਜ਼ੀ ਜਿਹੜੀ ਬਹੁਤ ਹੀ ਜ਼ਿਆਦਾ ਟੇਸਟੀ ਤੇ ਕ੍ਰਿਸਪੀ ਬਣੂਗੀ ਤੇ ਚਟਪਟੀ ਬਣੂਗੀ। ਆਪਣਾ ਸਾਰੀਆਂ ਬੈਂਗਣੀਆਂ ਜਿਹੜੀਆਂ ਉਹਨਾਂ ਨੂੰ ਭਰ ਕੇ ਆਪਾਂ ਰੱਖ ਲਾਂਗੇ। ਤੇ ਸਾਰੀਆਂ ਬੈਂਗਣੀਆਂ ਨੂੰ ਆਪਾਂ ਇਸੇ ਤਰ੍ਹਾਂ ਭਰ ਕੇ ਰੱਖ ਲਿਆ ਤੇ ਆਪਣੀਆਂ ਮਿਰਚਾਂ ਸੀਗੀਆਂ ਜਿਹੜੀਆਂ, ਮਿਰਚਾਂ ਨੂੰ ਵੀ ਆਪਾਂ ਭਰ ਕੇ ਰੱਖ ਲਿਆ ਏ। ਤੇ ਹੁਣ ਆਪਾਂ ਤੇਲ ਗਰਮ ਕਰਾਂਗੇ ਜੀ ਕੜਾਹੀ ਦੇ ਵਿੱਚ। ਤੇ ਤੇਲ ਨੂੰ ਆਪਾਂ ਥੋੜ੍ਹਾ ਜਿਹਾ ਗਰਮ ਕਰ ਲਾਂਗੇ ਪਹਿਲਾਂ, ਤਾਂ ਕਿ ਕੜੱਤਣ ਜਿਹੜੀ ਉਹ ਮਰ ਜੇ ਆਪਣੇ ਤੇਲ ਦੀ। ਇਹ ਤੋਂ ਬਾਅਦ ਫਿਰ ਆਪਾਂ ਜਿਹੜੀ ਆਪਣੀ ਸਬਜ਼ੀ ਆ ਉਹਨੂੰ ਫਰਾਈ ਕਰਾਂਗੇ ਇਹਦੇ ਵਿੱਚ। ਬੜੇ ਥੋੜ੍ਹੇ ਜਿਹੇ ਤੇਲ ਦੇ ਵਿੱਚ ਬਣ ਜਾਂਦੀ ਹੈ ਇਹ। ਪਹਿਲਾਂ ਆਪਾਂ ਮਿਰਚਾਂ ਰੱਖ ਦਈਆਂ ਇਹ ਵਿੱਚ, ਤੇਲ ਆਪਣਾ ਹੋ ਗਿਆ ਗਰਮ। ਤੇ ਹੁਣ ਆਪਾਂ ਇੱਕ ਇੱਕ ਬੈਂਗਣੀ ਕਰਕੇ ਇਹਦੇ ਵਿੱਚ ਪਾ ਲਾਂਗੇ। ਤੇ ਜਿਹੜੀ ਆ ਅੱਗ ਹੈ ਆਪਾਂ ਉਹ ਬਿਲਕੁਲ ਸਲੋ ਰੱਖਣੀ ਹੈਗੀ, ਤਾਂ ਕਿ ਬਿਲਕੁਲ ਕ੍ਰਿਸਪੀ ਜਿਹੀਆਂ ਬਣ ਕੇ ਤਿਆਰ ਹੋਣ। ਤੇ ਹੁਣ ਆਪਾਂ ਇਹਨੂੰ ਢੱਕ ਕੇ 7-8 ਮਿੰਟ ਤੱਕ ਪਕਾ ਲਾਂਗੇ। ਬੜੀ ਛੇਤੀ ਬਣਨ ਵਾਲੀ ਸਬਜ਼ੀ ਹੈ, ਕਿਉਂਕਿ ਆਪਣੀਆਂ ਬੈਂਗਣੀਆਂ ਸੀਗੀਆਂ ਬਿਲਕੁਲ ਨਰਮ ਸੀਗੀਆਂ, ਉਹ ਛੇਤੀ ਬਣ ਗਈਆਂ ਸੀ। ਤੇ ਹੁਣ ਆਪਾਂ ਇਹਨਾਂ ਦੇ ਪਾਸੇ ਪਲਟਾ ਲਾਂਗੇ ਜੀ।
ਚਮਚੇ ਦੀ ਮਦਦ ਨਾਲ ਤੁਸੀਂ ਜਿਹੜਾ ਪਾਸਾ ਆਪਣੀ ਬੈਂਗਣੀਆਂ ਦਾ ਸਾਰੇ ਪਲਟਾ ਲੈਣੇ ਆ, ਤਾਂ ਕਿ ਦੂਜਾ ਪਾਸਾ ਵੀ ਆਪਣਾ ਪੂਰੀ ਤਰ੍ਹਾਂ ਨਾਲ ਕ੍ਰਿਸਪੀ ਹੋ ਜੇ। ਤੇ ਮਿਰਚਾਂ ਵੀ ਆਪਣੀਆਂ ਵਿੱਚ ਹੀ ਫਰਾਈ ਹੋ ਗਈਆਂ। ਤੇ ਜਿਹੜਾ ਆਪਣਾ ਮਸਾਲਾ ਬਚਿਆ ਸੀਗਾ, ਆਪਾਂ ਇਹਦੇ ਵਿੱਚ ਹੀ ਪਾਤਾ ਏ। ਤੇ ਆਪਣਾ ਸਬਜ਼ੀ ਨੂੰ ਹੁਣ ਆਪਾਂ 2 ਕੁ ਮਿੰਟ ਲਈ ਢੱਕ ਕੇ ਪਕਾ ਲਾਂਗੇ। ਤੇ ਤੇਲ ਆਪਣਾ ਜਦੋਂ ਛੱਡਤਾ ਇਹਨੇ, ਤੇ ਆਪਣੀ ਜਿਹੜੀ ਸਬਜ਼ੀ ਆ ਬਣ ਕੇ ਤਿਆਰ ਹੈ ਬਿਲਕੁਲ। ਤੇ ਸਾਰਾ ਮਸਾਲਾ ਸੀ ਉਹ ਵੀ ਇਹਦੇ ਵਿੱਚ ਸੋਖ ਲਿਆ ਇਹ ਸਬਜ਼ੀ ਨੇ ਆਪਣੀ ਨੇ। ਬਹੁਤ ਹੀ ਜ਼ਿਆਦਾ ਟੇਸਟੀ ਬੈਂਗਣੀ ਦੀ ਸਬਜ਼ੀ ਬਣ ਕੇ ਹੋਈ ਹੈ ਤਿਆਰ। ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ, ਤੇ ਵੀਡੀਓ ਸ਼ੇਅਰ ਵੀ ਜ਼ਰੂਰ ਕਰਿਓ ਤਾਂ ਕਿ ਹੋਰ ਵੀ ਭੈਣ ਭਰਾ ਆਪਣੇ ਨਾਲ ਜੁੜ ਸਕਣ। ਤੇ ਜਿਨ੍ਹਾਂ ਜਿਨ੍ਹਾਂ ਨੇ ਆਪਣੀ ਵੀਡੀਓ ਦੇਖੀ ਆ, ਉਹਨਾਂ ਦਾ ਸਾਰਿਆਂ ਦਾ ਦਿਲ ਤੋਂ ਧੰਨਵਾਦ ਹੈ ਜੀ। ਤੇ ਮਿਲਦੇ ਹਾਂ ਤੁਹਾਨੂੰ ਇੱਕ ਹੋਰ ਨਵੀਂ recipe ਦੇ ਨਾਲ। ਉਦੋਂ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।